ਇੱਕ ਸਤੰਬਰ ਸੋਲਾਂ ਸੌ ਚਾਰ, Sri Guru Granth Sahib, ਚੌਦਾਂ ਸੌ ਤੀਹ ਅੰਗ, ਹਜ਼ਾਰਾਂ ਸ਼ਬਦ। ਇਹ ਸਿਰਫ ਸਿੱਖ ਗ੍ਰੰਥ ਕਿਉਂ ਨਹੀਂ? ਹਿੰਦੂ, ਮੁਸਲਿਮ, ਭਗਤ ਸਭ ਦੀ ਬਾਣੀ ਸ਼ਾਮਲ, ਅਜਿਹਾ ਕਿਉਂ? ਕਿਉਂ ਜਹਾਂਗੀਰ ਵੀ ਇਸ ਨੂੰ ਮਿਟਾ ਨਾ ਸਕਿਆ? ਦਸ਼ਮ ਪਿਤਾ ਨੇ ਇਸੇ ਗ੍ਰੰਥ ਨੂੰ ਸਦੀਵੀ ਗੁਰੂ ਕਿਉਂ ਥਾਪਿਆ? ਜਾਣੋ ਇਤਿਹਾਸ ਦਾ ਸਭ ਤੋਂ ਵੱਡਾ ਰੂਹਾਨੀ ਖਜ਼ਾਨਾ। ਇੱਕ ਸਤੰਬਰ ਸੋਲਾਂ ਸੌ ਚਾਰ, ਇੱਕ ਤਰੀਕ ਜਿਸ ਨੇ ਮਨੁੱਖਤਾ ਦਾ ਇਤਿਹਾਸ ਬਦਲਿਆ। ਇਹ ਹੈ ਸੱਚ ਦਾ ਸੂਰਜ, Sri Guru Granth Sahib ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਇਹ ਪਾਵਨ ਗ੍ਰੰਥ ਕਿਵੇਂ ਤਿਆਰ ਹੋਇਆ? ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਸੁਰੱਖਿਅਤ ਰੱਖਣ ਦਾ ਫੈਸਲਾ ਲਿਆ। ਉਹਨਾਂ ਨੇ ਗੁਰੂਆਂ, ਭਗਤਾਂ, ਭੱਟਾਂ ਤੇ ਗੁਰਸਿੱਖਾਂ ਦੀ ਬਾਣੀ ਇਕੱਤਰ ਕੀਤੀ। ਭਾਈ ਗੁਰਦਾਸ ਜੀ ਨੂੰ ਲਿਖਾਰੀ ਨਿਯੁਕਤ ਕੀਤਾ ਗਿਆ। ਸੋਲਾਂ ਸੌ ਇੱਕ ਤੋਂ ਸੋਲਾਂ ਸੌ ਚਾਰ ਈਸਵੀ ਤੱਕ ਤਿੰਨ ਸਾਲ ਦੀ ਮਿਹਨਤ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਾਮਸਰ ਕੰਢੇ ਪੋਥੀ ਸਾਹਿਬ ਭਾਵ ਆਦਿ ਗ੍ਰੰਥ ਦੀ ਸੰਪਾਦਨਾ ਮੁਕੰਮਲ ਹੋਈ। ਪਹਿਲੀ ਵਾਰ ਪ੍ਰਕਾਸ਼ ਕਿਵੇਂ ਕੀਤਾ ਗਿਆ? ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਸ਼੍ਰੀ ਹਰਿਮੰਦਰ ਸਾਹਿਬ 'ਚ ਪਹਿਲੀ ਵਾਰ ਪ੍ਰਕਾਸ਼ ਹੋਇਆ। ਬਾਬਾ ਬੁੱਢਾ ਜੀ ਨੇ ਆਦਿ ਗ੍ਰੰਥ ਸਾਹਿਬ ਜੀ ਨੂੰ ਸੀਸ ਤੇ ਸਜਾਇਆ ਤੇ ਗੁਰੂ ਅਰਜਨ ਦੇਵ ਜੀ ਨੇ ਖੁਦ ਚੋਰ ਦੀ ਸੇਵਾ ਕੀਤੀ। ਗੁਰੂ ਸਾਹਿਬ ਖੁਦ ਸੰਗਤ ਨਾਲ ਜ਼ਮੀਨ ਤੇ ਬੈਠੇ ਗ੍ਰੰਥ ਨੂੰ ਉੱਚੇ ਸਥਾਨ ਤੇ ਸੁਸ਼ੋਭਿਤ ਕੀਤਾ। ਪਹਿਲਾ ਹੁਕਮਨਾਮਾ ਕੀ ਸੀ ਤੇ ਬਾਣੀ ਕਿੰਨਾ ਦੀ ਹੈ? ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਪੜ੍ਹਿਆ। ਸੰਤਾ ਕੇ ਕਾਰਜ ਆਪ ਖਲੋਏ, ਹਰ ਕਾਮ ਕਰਵਾਉਣ ਆਇਆ ਰਾਮ। ਅੰਗ ਸੱਤ ਸੌ ਤਿਰਾਸੀ। ਇੱਕ ਬ੍ਰਹਮ ਪੁਸ਼ਟੀ ਸੀ। Sri Guru Granth Sahib ਜੀ 'ਚ ਛੇ ਗੁਰੂ ਸਹਿਬਾਨ, ਪੰਦਰਾਂ ਹਿੰਦੂ, ਮੁਸਲਮਾਨ, ਭਗਤਾਂ, ਗਿਆਰਾਂ ਭੱਟਾਂ ਤੇ ਤਿੰਨ ਗੁਰਸਿੱਖਾਂ ਸਮੇਤ ਕਈ ਮਹਾਨ ਰੂਹਾਂ ਦੀ ਬਾਣੀ ਸ਼ਾਮਲ ਹੈ। ਜਹਾਂਗੀਰ ਨੇ ਇਸ ਨੂੰ ਕਿਉਂ ਮਿਟਾਉਣਾ ਚਾਹਿਆ? ਜਦੋਂ ਗ੍ਰੰਥ ਦੀ ਸੰਪਾਦਨਾ ਹੋ ਰਹੀ ਸੀ, ਕੁਝ ਲੋਕਾਂ ਨੇ ਮੁਗਲ ਸ਼ਾਸਕ ਜਹਾਂਗੀਰ ਨੂੰ ਗੁੰਮਰਾਹ ਕੀਤਾ ਕਿ ਬਾਣੀ ਨਫ਼ਰਤ ਫੈਲਾਉਂਦੀ ਹੈ। ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਕੁਝ ਅੰਗ ਹਟਾਉਣ ਅਤੇ ਦੋ ਲੱਖ ਰੁਪਏ ਦਾ ਜੁਰਮਾਨਾ ਭਰਨ ਦਾ ਆਦੇਸ਼ ਦਿੱਤਾ, ਪਰ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਬਾਣੀ 'ਚ ਤਬਦੀਲੀ ਦੀ ਬਜਾਏ ਸ਼ਹੀਦੀ ਦੇਣਾ ਪਸੰਦ ਕੀਤਾ ਅਤੇ ਕਿਹਾ, ਤੇਰਾ ਭਾਣਾ ਮਿੱਠਾ ਲਾਗੇ। ਇਹ ਸਦੀਵੀ ਗੁਰੂ ਕਿਵੇਂ ਬਣਿਆ ਅਤੇ ਇਸ ਦਾ ਸੰਦੇਸ਼ ਕੀ ਹੈ? ਸਤਾਰਾਂ ਸੌ ਪੰਜ ਛੇ ਈਸਵੀ ਵਿੱਚ ਤਲਵੰਡੀ ਸਾਬੋ ਵਿਖੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਵਾਈ। ਅਖੀਰ ਵਿੱਚ ਸਤਾਰਾਂ ਸੌ ਅੱਠ ਈਸਵੀ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਇਸ ਪਾਵਨ ਗ੍ਰੰਥ ਨੂੰ ਮੱਥਾ ਟੇਕਿਆ ਅਤੇ ਸਦੀਵੀ ਗੁਰੂ ਥਾਪ ਦਿੱਤਾ ਅਤੇ ਕਿਹਾ, ਸਭ ਸਿੱਖਣ ਕੋ ਹੁਕਮ, ਗੁਰੂ ਮਾਨਿਓ ਗ੍ਰੰਥ।